ਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਇੱਕ ਪਾਸੇ ਸ਼੍ਰੋਮਣੀ Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਲਗਾਤਾਰ ਅਪਰੋਚ ਕੀਤੀ ਜਾ ਰਹੀ ਹੈ, ਪਹੁੰਚ ਕਰ ਰਹੇ ਨੇ। ਜਿਹੜੇ 2017 ਦੀਆਂ ਵਿਧਾਨ ਸਭਾ ਦੀਆਂ ਚੋਣਾਂ, 2022 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਅਤੇ 2024 ਦੀਆਂ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਕੁਝ ਲੋਕ ਰੁੱਸ ਕੇ ਘਰ ਬੈਠ ਗਏ, ਕੁਝ ਆਗੂ ਟਿਕਟਾਂ ਦੀ ਕਾਣੀ ਵੰਡ ਨੂੰ ਲੈ ਕੇ ਕਾਂਗਰਸ, ਭਾਰਤੀ ਜਨਤਾ ਪਾਰਟੀ ਅਤੇ ਆਮ ਆਦਮੀ ਪਾਰਟੀ ਵੱਲ ਚਲੇ ਗਏ। ਉਹਨਾਂ ਨੂੰ ਮਨਾਉਣ ਲੱਗ ਪਏ ਨੇ ਸ਼੍ਰੋਮਣੀ Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ। ਸੁਖਬੀਰ ਸਿੰਘ ਬਾਦਲ ਕਿੰਨੇ ਕੁ ਕਾਰਗਰ ਸਿੱਧ ਹੁੰਦੇ ਨੇ ਸ਼੍ਰੋਮਣੀ Akali Dal ਵਾਸਤੇ, ਉਹ ਤਾਂ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਪਤਾ ਲੱਗੇਗਾ। ਲੇਕਿਨ ਦੂਸਰੇ ਪਾਸੇ Virsa Singh Valtoha ਨੂੰ ਲੱਗਦਾ ਹੈ ਕਿ ਹਰੀ ਝੰਡੀ ਮਿਲ ਗਈ ਹੈ, ਕਿਉਂਕਿ ਇੱਕ ਪਾਸੇ ਉਹ ਸੁਖਬੀਰ ਸਿੰਘ ਬਾਦਲ ਦੇ ਖਾਸਮ ਖਾਸ ਨੇ, ਕਿਉਂਕਿ ਸੁਖਬੀਰ ਸਿੰਘ ਬਾਦਲ Virsa Singh Valtoha ਤੋਂ ਬਿਨਾਂ ਪੁੱਛੇ ਇੱਕ ਕਦਮ ਵੀ ਨਹੀਂ ਚੱਲਦੇ। ਅਤੇ ਇਹੀ ਗੱਲ ਵਿਰਸਾ ਸਿੰਘ ਵਲਟੋਹਾ ਨੇ, ਕਿਉਂਕਿ ਵਿਰਸਾ ਸਿੰਘ ਵਲਟੋਹਾ ਦੇ ਸਾਹ ਦੇ ਵਿੱਚ ਸਾਹ ਨੇ ਸੁਖਬੀਰ ਸਿੰਘ ਬਾਦਲ ਦੇ। ਸੁਖਬੀਰ ਸਿੰਘ ਬਾਦਲ ਨੇ ਕਿਹਾ ਹੈ ਕਿ ਭਾਈ ਆਪਣੇ ਹਲਕੇ ਦੇ ਵਿੱਚ ਸਰਗਰਮ ਹੋ ਜਾਓ। Virsa Singh Valtoha ਲਗਾਤਾਰ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੀ ਆਗਾਮੀ ਤਿਆਰੀ ਕਰ ਰਹੇ ਨੇ। ਹਲਕਾ ਵਲਟੋਹਾ ਤੋਂ ਹਰ ਰੋਜ਼ ਚੋਣ ਪ੍ਰਚਾਰ ਕੀਤੇ ਜਾਂਦੇ ਨੇ, ਹਰ ਰੋਜ਼ ਵੱਖ-ਵੱਖ ਲੋਕਾਂ ਨੂੰ ਲੈ ਕੇ ਮਿਲਣੀਆਂ ਕੀਤੀਆਂ ਜਾ ਰਹੀਆਂ ਨੇ। Virsa Singh Valtoha ਉੱਤੇ ਜਦੋਂ ਵੀ ਪਲਟਵਾਰ ਹੁੰਦਾ ਹੈ, ਚਾਹੇ ਉਹ ਸ਼੍ਰੋਮਣੀ Akali Dal ਦਾ ਬਾਗੀ ਧੜਾ ਹੋਵੇ, ਚਾਹੇ ਉਹ ਸ਼੍ਰੋਮਣੀ ਅਕਾਲੀ ਦੀ ਸੱਤ ਮੈਂਬਰੀ ਕਮੇਟੀ ਜਿਸ ਦੇ ਪੰਜ ਮੈਂਬਰ ਕਾਰਜਸ਼ੀਲ ਨੇ ਉਹ ਹੋਣ, ਜਦੋਂ ਵੀ ਉਹ Sukhbir ਸਿੰਘ ਬਾਦਲ ਦੇ ਵਿਰੁੱਧ ਬੋਲਦੇ ਨੇ, ਸਭ ਤੋਂ ਪਹਿਲਾਂ ਪੋਸਟ ਜਾਂ ਲਾਈਵ ਹੋਇਆ ਜਾਂਦਾ ਹੈ Virsa Singh Valtoha ਵੱਲੋਂ, ਕਿਉਂਕਿ Virsa Singh Valtoha ਰੱਜ ਕੇ ਭੰਡਦੇ ਨੇ ਸ਼੍ਰੀ ਦਮਦਮਾ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੂੰ। ਉਹ ਜਥੇਦਾਰ ਸਾਹਿਬਾਨ ਵੀ ਨਹੀਂ ਕਹਿੰਦੇ, ਉਹਨਾਂ ਨੂੰ ਨੀਟਾ ਕਹਿ ਕੇ ਪੁਕਾਰਦੇ ਨੇ। Virsa Singh Valtoha ਤੇ ਲੱਖਾਂ ਇਲਜ਼ਾਮ ਵੀ ਨੇ, ਹਾਲਾਂਕਿ ਉਹਨਾਂ ਨੂੰ 7 ਸਾਲ ਵਾਸਤੇ ਮੁਅੱਤਲ ਕੀਤਾ ਹੋਇਆ ਹੈ ਸ਼੍ਰੋਮਣੀ Akali Dal ਦੇ ਵਿੱਚੋਂ। ਲੇਕਿਨ ਪਿਛਲੇ ਦਿਨਾਂ ਦੇ ਵਿੱਚ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੇ ਫਿਰ ਜਾ ਕੇ ਖੜੇ ਹੋ ਗਏ ਸੀ। ਉਹਨਾਂ ਨੇ ਮੰਗ ਪੱਤਰ ਦਿੱਤਾ ਹੈ ਕਿ ਮੇਰੇ ਨਾਲ ਧੱਕਾ ਹੋਇਆ ਹੈ, ਮੇਰੇ ਨਾਲ ਨਿਆਂ ਨਹੀਂ ਹੋਇਆ। ਨਾ ਤੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਨੇ ਕੀਤਾ, ਨਾ ਸ਼੍ਰੀ ਦਮਦਮਾ ਸਾਹਿਬ ਦੇ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੇ ਕੀਤਾ। ਉਹਨਾਂ ਦੋਨਾਂ ਉੱਤੇ ਵੱਡੇ ਇਲਜ਼ਾਮ ਲਗਾਏ ਕਿ ਦੁੱਧ ਦਾ ਦੁੱਧ ਅਤੇ ਪਾਣੀ ਦਾ ਪਾਣੀ ਹੋਣਾ ਚਾਹੀਦਾ ਹੈ। Virsa Singh Valtoha ਲਗਾਤਾਰ ਚੋਣ ਪ੍ਰਚਾਰ ਕਰ ਰਹੇ ਨੇ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਲਈ ਸ਼੍ਰੋਮਣੀ Akali Dal ਲਈ।
ਉਹ ਵੀ ਆਪਣੇ ਵਾਸਤੇ ਜਾਂ ਆਪਦੇ ਲੜਕੇ ਵਾਸਤੇ। ਅਦਰਵਾਈਜ਼ ਜੇਕਰ ਸ਼੍ਰੋਮਣੀ Akali Dal ਦੇ ਵਿੱਚੋਂ ਕੋਈ ਮੁਅੱਤਲ ਹੋ ਜਾਂਦਾ ਹੈ, ਸ਼੍ਰੋਮਣੀ Akali Dal ਦੇ ਵਿੱਚੋਂ ਕਿਸੇ ਨੂੰ ਸਾਲ ਲਈ, 2 ਮਹੀਨਿਆਂ ਲਈ, 10 ਸਾਲ ਲਈ ਬਾਹਰ ਕੱਢ ਦਿੱਤਾ ਜਾਂਦਾ ਹੈ, ਉਹ ਕਦੇ ਵੀ ਸ਼੍ਰੋਮਣੀ Akali Dal ਵਾਸਤੇ ਪ੍ਰਚਾਰ ਨਹੀਂ ਕਰਦਾ, ਉਹ ਘਰੇ ਬੈਠ ਜਾਂਦਾ ਹੈ, ਉਸ ਦੇ ਪਰਿਵਾਰ ਦੇ ਮੈਂਬਰ ਕਰ ਸਕਦੇ ਨੇ। ਲੇਕਿਨ ਇੱਧਰ ਰੱਜ ਕੇ ਹਲਕਾ ਵਲਟੋਹਾ ਦੇ ਵਿੱਚ, ਹਲਕਾ ਤਰਨਤਾਰਨ ਦੇ ਵਿੱਚ Virsa Singh Valtoha ਵੱਲੋਂ ਸੋਹਲੇ ਗਾਏ ਜਾ ਰਹੇ ਨੇ, ਪ੍ਰਸ਼ੰਸਾ ਕੀਤੀ ਜਾ ਰਹੀ ਹੈ ਸੁਖਬੀਰ ਸਿੰਘ ਬਾਦਲ ਦੀ ਅਤੇ ਭੰਡਿਆ ਜਾ ਰਿਹਾ ਹੈ ਸ਼੍ਰੀ ਅਕਾਲ ਤਖਤ ਸਾਹਿਬ ਦੀ ਤਹਿਸੀਲ ਤੋਂ ਬਣਾਈ 7 ਮੈਂਬਰੀ ਕਮੇਟੀ, ਜਿਸ ਦੇ 5 ਮੈਂਬਰ ਕਾਰਜਸ਼ੀਲ ਨੇ। ਭੰਡਿਆ ਜਾ ਰਿਹਾ ਹੈ ਸ਼੍ਰੋਮਣੀ Akali Dal ਦੇ ਬਾਗੀ ਧੜੇ ਨੂੰ, ਖਾਸ ਕਰਕੇ ਕਿਰਦਾਰ ਕੁਸ਼ੀ ਹੁਣ ਕੀਤੀ ਜਾ ਰਹੀ ਹੈ Virsa Singh Valtoha ਵੱਲੋਂ ਮਨਪ੍ਰੀਤ ਇਆਲੀ ਦੀ। ਤੇ ਮਨਪ੍ਰੀਤ ਇਆਲੀ ਨੂੰ ਜੇਕਰ ਹਾਂ ਹੋਈ ਹੈ, ਚਾਹੇ ਉਹ ਸੁਖਬੀਰ ਸਿੰਘ ਬਾਦਲ ਹੋਣ, ਚਾਹੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਣ, ਇਸ ਲਈ ਚੋਣ ਪ੍ਰਚਾਰ ਕਰ ਰਹੇ ਨੇ। ਜੇਕਰ ਕਿਸੇ ਨੂੰ ਕੁਝ ਮੁਅੱਤਲ ਕਰ ਦਿੰਦਾ ਹੈ ਪਾਰਟੀ ਦੇ ਵਿੱਚ, ਉਹ ਆਗਾਮੀ ਚੋਣਾਂ ਦੀ ਤਿਆਰੀ ਨਹੀਂ ਕਰਦੇ, ਉਹ ਸ਼੍ਰੋਮਣੀ Akali Dal ਵਾਸਤੇ ਵੋਟਾਂ ਨਹੀਂ ਮੰਗਦੇ, ਉਹ ਘਰੇ ਬੈਠ ਜਾਂਦੇ ਨੇ। ਉਹਦਾ ਸੁਪੁੱਤਰ ਮੰਗ ਸਕਦਾ ਹੈ, ਉਹਦੀ ਨੂੰਹ ਮੰਗ ਸਕਦੀ ਹੈ, ਉਹਦੀ ਧੀ ਮੰਗ ਸਕਦੀ ਹੈ, ਉਹਦੇ ਘਰ ਦੇ ਪਰਿਵਾਰ ਹੋਰ ਮੰਗ ਸਕਦੇ ਨੇ। It means Shiromani Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਪੱਕੀ ਹਾਂ ਹੋ ਗਈ ਹੈ Virsa Singh Valtoha ਨੂੰ ਕਿ ਤੁਸੀਂ ਤਿਆਰੀ ਕਰੋ 2027 ਦੀਆਂ ਵਿਧਾਨ ਸਭਾ ਦੀਆਂ।